ਮਲਸੀਆਂ ਵਿਖੇ ਸੜਕ ਕਿਨਾਰੇ ਬੇਹੋਸ਼ੀ ਦੀ ਹਾਲਤ 'ਚ ਪਏ ਇੱਕ ਬਜ਼ੁਰਗ ਵਿਅਕਤੀ ਦੀ ਸਮਾਜ ਸੇਵਕਾਂ ਅਤੇ ਪੁਲਿਸ ਮੁਲਾਜ਼ਮ ਵੱਲੋਂ ਸੰਭਾਲ ਕਰਕੇ ਉਸ ਦੀ ਜਾਨ ਬਚਾਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਮਰਜੀਤ ਸਿੰਘ ਸਾਬੀ ਜੱਜ ਨੇ ਦੱਸਿਆ ਕਿ ਰਾਤ ਅੱਠ ਵਜੇ ਦੇ ਕਰੀਬ ਉਹ ਆਪਣੇ ਸਾਥੀ ਕਰਨਬੀਰ ਸਿੰਘ ਨਾਲ ਕਿਸੇ ਕੰਮ ਵਾਸਤੇ ਮਲਸੀਆਂ ਮੰਡੀ ਦੇ ਮੋੜ ਤੇ ਆਇਆ ਸੀ। ਉੱਥੇ ਦੇਖਿਆ ਕਿ ਇੱਕ ਬਜ਼ੁਰਗ ਬਹੁਤ ਗੰਦੇ ਕੱਪੜੇ ਪਾਏ ਹੋਏ ਸਨ ਅਤੇ ਰਾਤ ਸਮੇਂ ਸੜਕ ਦੇ ਕਿਨਾਰੇ ਥੜ੍ਹੇ ਤੇ ਬੇਹੋਸ਼ ਪਿਆ ਸੀ। ਉਹਨਾਂ ਵੱਲੋਂ ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਫੋਨ ਕਰਕੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਬਜ਼ੁਰਗ ਵਿਅਕਤੀ ਨੂੰ ਪਾਣੀ ਪਾ ਕੇ ਉਠਾਇਆ ਅਤੇ ਉਸ ਨੂੰ ਪਾਣੀ ਪਿਲਾਉਣ ਤੋਂ ਬਾਅਦ ਕੁਝ ਫਲ ਖਵਾਏ, ਜਿਸ ਤੋਂ ਬਾਅਦ ਬਜ਼ੁਰਗ ਨੂੰ ਕੁਝ ਹੋਸ਼ ਆਇਆ। ਇਸ ਦੌਰਾਨ ਪੁਲਿਸ ਵੱਲੋਂ ਹਵਲਦਾਰ ਦਿਲਦਾਰ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਬਜ਼ੁਰਗ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਜ਼ੁਰਗ ਬੋਲ ਨਹੀਂ ਸਕਦਾ ਸੀ। ਬਜ਼ੁਰਗ ਦਾ ਬੈਗ ਖੋਲ੍ਹਣ ਤੇ ਪਤਾ ਲੱਗਾ ਕਿ ਉਹ ਸ੍ਰੀ ਹਜ਼ੂਰ ਸਾਹਿਬ ਮੱਥਾ ਟੇਕ ਕੇ ਆਇਆ ਸੀ। ਉਹਨਾਂ ਦੱਸਿਆ ਕਿ ਪੁਲਿਸ ਦੀ ਸਹਾਇਤਾ ਨਾਲ ਬਜ਼ੁਰਗ ਨੂੰ ਨਿਆਸਰਿਆਂ ਦਾ ਆਸਰਾ, ਸੁਪਨਿਆਂ ਦਾ ਘਰ ਆਸ਼ਰਮ ਈਸੇਵਾਲ ਵਿਖੇ ਪਹੁੰਚਾਇਆ ਗਿਆ। ਆਸ਼ਰਮ ਦੇ ਸੰਚਾਲਕ ਜਿੰਦਰ ਮਾਨ ਈਸੇਵਾਲ ਨੇ ਬਜ਼ੁਰਗ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕੀਤੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਪਤਾ ਲਗਾਇਆ ਜਾ ਰਿਹਾ ਸੀ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਹੈਗਾ ਸਾਬੀ ਜੱਜ।
ਹਾਂਜੀ ਸਾਬੀ, ਕੀ ਮਸਲਾ ਹੋਇਆ?
ਇਹ ਜੀ ਮੈਂ ਅਤੇ ਮੇਰਾ ਦੋਸਤ ਗਏ ਸੀਗੇ ਅੱਡੇ 'ਤੇ ਸਮਾਨ ਲੈਣ ਕੁਛ, ਅਤੇ ਉੱਥੇ ਜਿੱਦਾਂ ਇੱਕ ਥੜ੍ਹੇ 'ਤੇ ਬਜ਼ੁਰਗ ਜੀ ਪਏ ਸੀਗੇ ਅਤੇ ਅਸੀਂ ਜਾ ਕੇ ਦੇਖਿਆ, ਪਹਿਲੋਂ ਤਾਂ ਦੇਖਿਆ ਕਿ ਸ਼ਾਇਦ ਨਸ਼ਾ ਕਰਕੇ ਕੋਈ ਪਏ ਹੋਊਗੇ, ਪਰ ਫਿਰ ਜਾ ਕੇ ਦੇਖਿਆ ਸੀ ਕਿ ਨਹੀਂ, ਉਹ ਹਜ਼ੂਰ ਸਾਹਿਬ ਤੋਂ ਆਏ ਸੀ।
ਹੂੰ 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 ਠੀਕ।
ਉਹਨਾਂ ਨੂੰ ਜਦ ਚੈੱਕ ਚੁੱਕ ਕੀਤਾ, ਬੈਗ ਪਿਆ ਸੀ ਉਹਨਾਂ ਦੇ ਕੋਲ, ਉੱਥੋਂ ਮੱਥਾ ਵੀ ਛੱਡ ਗਿਆ ਸੀ।
ਹੂੰ। ਹੂੰ।
ਸਾਨੂੰ ਲੱਗਾ ਕਿ ਕੁਛ ਹੈਗਾ ਮ- ਗੜਬੜ ਇੱਥੇ, ਤਾਂ ਜੀ ਉਹਨਾਂ ਨੂੰ ਉੱਥੋਂ ਲੈ ਕੇ ਕੁਛ ਮ ਖਵਾਇਆ ਅਤੇ ਨਾਲ ਪਾਣੀ ਪੂਣੀ ਪਿਲਾ ਕੇ ਜਦੋਂ ਉੱਠੇ ਤਾਂ ਫਿਰ ਦੇਖਿਆ ਉਹ ਬੋਲ ਵੀ ਨਹੀਂ ਸਕਦੇ ਸੀ। ਉਹਨਾਂ ਦੇ ਜਿੱਦਾਂ ਹੱਥ ਵੀ ਥੋੜ੍ਹੇ ਜਿਹੇ ਅਪਾਹਿਜ ਸੀਗੇ ਉਹ, ਤਾਂ ਉਹ ਬੋ ਹੈ ਵੀ ਬੋਲਦੇ ਵੀ ਨਹੀਂ ਸੀਗੇ।
ਹੂੰ ਹੂੰ
ਅਤੇ ਫਿਰ ਜਦੋਂ ਉੱਠੇ ਤਾਂ ਫਿਰ ਅਸੀਂ ਇੱਕ ਸੌ ਬਾਰਾਂ 'ਤੇ ਲਾਇਆ ਫੋਨ।
ਹੂੰ।
ਉੱਥੇ ਹਵਲਦਾਰ ਦੀਦਾਰ ਸਿੰਘ ਜੀ ਦੋ ਤਿੰਨ ਮਿੰਟ 'ਚ ਆ ਗਏ ਸੀ, ਉਹ ਵੀ ਆਪਦੀ ਟੀਮ ਨਾਲ ਲੈ ਕੇ ਉਹਨਾਂ ਨੂੰ।
ਹੂੰ।
ਉਹਨਾਂ ਨੇ ਆ ਕੇ ਚੈੱਕ ਕੀਤਾ ਅਤੇ ਪੁੱਛਿਆ, ਪਤਾ ਪੁਤਾ ਲੱਗ ਕੀਤਾ, ਕੋਈ ਪਤਾ ਨਾ ਲੱਗਾ ਸਾਨੂੰ। ਅਤੇ ਫਿਰ ਅਸੀਂ ਬਜ਼ੁਰਗ ਜੀ ਉਹਨਾਂ ਨੂੰ ਉੱਥੋਂ ਚੁੱਕਿਆ, ਮੈਂ ਅਤੇ ਮੇਰਾ ਦੋਸਤ, ਪੁਲਿਸ ਦੀ ਟੀਮ ਸਾਰੀ, ਅਸੀਂ ਚਲੇ ਗਏ ਸੇਵਾ ਉੱਥੇ ਆਸ਼ਰਮ ਆ ਨਿਆਸਰਾ ਦਾ ਆਸਰਾ, ਉੱਥੇ ਜਿੰਦਰ ਮਾਨ ਜੀ ਜੋ ਬੜੀ ਸੇਵਾ ਕਰਦੇ ਆ ਉੱਥੇ।
ਹੂੰ ਹੂੰ
ਅਤੇ ਉਹਨਾਂ ਨੇ ਜਾਂਦਿਆਂ ਪਹਿਲੋਂ ਫਿਰ ਬਜ਼ੁਰਗ ਜੀ ਨੂੰ ਫ ਉੱਥੇ ਇਸ਼ਨਾਨ ਕਰਾਇਆ, ਲੰਗਰ ਪਾਣੀ ਖਵਾਇਆ।
ਹੂੰ
ਅਸੀਂ ਫਿਰ ਉੱਥੇ ਗੱਲਬਾਤ ਕਰਕੇ ਉਹ ਕਹਿੰਦੇ ਠੀਕ ਆ ਭਾਜੀ, ਸਾਂਭ ਲੈਣਾ ਅਸੀਂ।
ਹੂੰ।
ਫਿਰ ਉੱਥੋਂ ਛੱਡ ਕੇ ਅਸੀਂ ਉਹਨਾਂ ਨੂੰ ਆ ਗਏ।